ਇਸ ਸਮੇਂ ਦੀ ਬਹੁਤ ਹੀ ਨਿਰਾਸ਼ਾਜਨਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵਿਨੇਸ਼ ਫੋਗਾਟ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਾਈਨਲ ਦੇ ਵਿੱਚ ਜਿਸ ਨੇ ਅੱਜ ਇਤਿਹਾਸ ਰਚਨਾ ਸੀ, ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਫਾਈਨਲ ਦਾ ਮੈਚ ਵਿਨੇਸ਼ ਫੋਗਾਟ ਨਹੀਂ ਖੇਡ ਸਕਣਗੇ। ਵਿਨੇਸ਼ ਫੋਗਾਟ ਉਹ ਨਾਂ ਜਿਨ੍ਹਾਂ ਨੇ ਰੈਸਲਿੰਗ ਦੀ ਦੁਨੀਆ ਦੇ ਵਿੱਚ ਇਤਿਹਾਸ ਰਚਿਆ। ਜੇ ਕੱਲ ਦੀ ਗੱਲ ਕਰੀਏ ਤਾਂ ਕੱਲ ਸੈਮੀਫਾਈਨਲ ਦੇ ਵਿੱਚ ਕਿਊਬਾ ਦੀ ਨੰਬਰ 1 ਖਿਡਾਰਨ, ਜੋ ਕਿ ਵਰਲਡ ਦੀ ਨੰਬਰ 1 ਖਿਡਾਰਨ ਸੀ, ਜਿਸ ਨੇ ਆਪਣੇ ਕਰੀਅਰ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ ਸੀ, 82 ਮੈਚ ਜਿੱਤੇ ਸੀ ਅੱਜ ਤੱਕ, 82 ਦੇ 82 ਮੈਚ ਉਸਨੇ ਕਦੀ ਨਹੀਂ ਹਾਰੇ ਸੀ। ਪਰ ਵਿਨੇਸ਼ ਫੋਗਾਟ ਨੇ ਕਿਊਬਾ ਦੀ ਇਸ ਖਿਡਾਰਨ ਨੂੰ 5-0 ਨਾਲ ਹਰਾਇਆ ਤੇ ਫਾਈਨਲ ਦੇ ਵਿੱਚ ਜਗ੍ਹਾ ਬਣਾਈ। ਇਹ ਆਸ ਲਗਾਈ ਜਾ ਰਹੀ ਸੀ ਕਿ ਵਿਨੇਸ਼ ਫੋਗਾਟ ਫਾਈਨਲ ਦੇ ਵਿੱਚ ਗੋਲਡ ਮੈਡਲ ਲੈ ਕੇ ਆਣਗੇ, ਜਿਸ ਤਰੀਕੇ ਨਾਲ ਉਹ ਕਿਊਬਾ ਦੀ ਨੰਬਰ 1 ਖਿਡਾਰਨ ਨੂੰ ਹਰਾਉਂਦੇ ਆ। ਦੱਸ ਦਈਏ ਕਿ USA ਦੀ ਖਿਡਾਰਨ ਨਾਲ ਅੱਜ ਮੈਚ ਹੋਣਾ ਸੀ, ਫਾਈਨਲ ਮੈਚ ਹੋਣਾ ਸੀ ਤੇ ਭਾਰਤੀਆਂ ਦੀ ਨਿਗਾਹ ਵਿਨੇਸ਼ ਫੋਗਾਟ ਦੇ ਉੱਪਰ ਟਿਕੀ ਹੋਈ ਸੀ, ਕਿਉਂਕਿ ਵਿਨੇਸ਼ ਫੋਗਾਟ ਰੈਸਲਿੰਗ ਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਦੇ ਉੱਪਰ ਦੰਗਲ ਮੂਵੀ ਵੀ ਬਣ ਚੁੱਕੀ ਹੈ। ਦੱਸ ਦਈਏ ਕਿ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ ਇਹ ਡਿਸੀਜਨ ਤੋਂ ਬਾਅਦ, ਕਿਉਂਕਿ ਜਿਸ ਹਿਸਾਬ ਨਾਲ ਓਲੰਪਿਕ ਦੇ ਵਿੱਚ ਦੋ ਤਿੰਨ ਗੱਲਾਂ ਆਈਆਂ ਤੇ ਦੋ ਤਿੰਨ ਮਸਲੇ ਆਏ, ਚੌਥਾ ਮਸਲਾ ਬਹੁਤ ਹੀ ਗੰਭੀਰ ਹੈ ਤੇ ਬਹੁਤ ਹੀ ਵੱਡਾ ਕਿਹਾ ਜਾ ਰਿਹਾ। 100 ਗ੍ਰਾਮ weight ਵੱਧ ਜਿਹੜਾ ਹੈਗਾ ਉਹ ਵਿਨੇਸ਼ ਫੋਗਾਟ ਦਾ ਹੈ। ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਫਾਈਨਲ ਦੇ ਵਿੱਚ ਜਿੰਨਾ weight ਖੇਡਣ ਲਈ ਚਾਹੀਦਾ ਹੁੰਦਾ, ਉਸ ਦੇ ਵਿੱਚ 100 ਗ੍ਰਾਮ weight ਵੱਧ ਹੈ। ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਾਟ 50 ਕਿਲੋ ਵਰਗ ਦੇ ਵਿੱਚ ਰੈਸਲਿੰਗ ਖੇਡਦੇ ਆ। ਅੱਜ USA ਦੀ ਨੰਬਰ 1 ਖਿਡਾਰਨ ਨਾਲ ਮੈਚ ਹੋਣਾ ਸੀ ਅਤੇ ਸਾਰੇ ਭਾਰਤੀਆਂ ਨੇ ਉਮੀਦਾਂ ਲਗਾਈ ਬੈਠੇ ਸੀ ਕਿ ਅੱਜ ਗੋਲਡ ਪੱਕਾ ਹੈ, ਵਿਨੇਸ਼ ਫੋਗਾਟ ਅੱਜ ਭਾਰਤ ਦਾ ਨਾਮ ਰੋਸ਼ਨ ਕਰਨਗੇ, ਇਹ ਇਤਿਹਾਸ ਦੇ ਵਿੱਚ ਆਪਣਾ ਨਾਮ ਬਣਾਉਣਗੇ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਦੁਖਦਾਈ ਖਬਰ ਹੈ ਕਿ ਵਿਨੇਸ਼ ਫੋਗਾਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਓਲੰਪਿਕ ਐਸੋਸੀਏਸ਼ਨ ਨੇ ਫੈਸਲਾ ਸੁਣਾ ਦਿੱਤਾ ਹੈ। ਪਹਿਲੇ ਚਰਚਾਵਾਂ ਚੱਲੀਆਂ। ਤੁਹਾਨੂੰ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਇਹ ਖਬਰ ਟਵਿੱਟਰ ਤੇ ਅੱਗ ਵਾਂਗ ਫੈਲ ਗਈ। ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਾਟ ਹੁਣ ਫਾਈਨਲ ਮੈਚ ਨਹੀਂ ਖੇਲ ਸਕਣਗੇ। ਅੱਜ ਭਾਰਤੀਆਂ ਦੇ ਦਿਲ ਟੁੱਟ ਚੁੱਕੇ ਨੇ।